ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ Chandigarh Mayor ਚੋਣਾਂ ਦੇ ਕੇਸ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਅਹਿਮ ਫੈਸਲਾ ਆ ਸਕਦਾ ਹੈ ਇਸ ਕੇਸ ਨੂੰ ਲੈ ਕੇ, ਕਿਉਂਕਿ ਬੀਤੇ ਦਿਨੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਤੇ ਸੁਣਵਾਈ ਦੇ ਦੌਰਾਨ ਕੁਝ ਅਹਿਮ ਹੁਕਮ ਨੇ ਜਿਹੜੇ ਉਹ ਦਿੱਤੇ ਗਏ ਦੱਸੇ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪਹਿਲੀ ਗੱਲ ਤੇ ਅਨਿਲ ਮਸੀਹ ਜਿਹੜੇ ਪ੍ਰੀਜ਼ਾਈਡਿੰਗ ਆਫੀਸਰ ਸੀ, ਉਹਨਾਂ ਨੂੰ ਵੀ ਝਾੜ ਝੰਬ ਕੀਤੀ ਗਈ ਹੈ, ਉਹਨਾਂ ਨੂੰ ਝਾੜ ਪਈ ਹੈ। ਨਾਲ ਦੀ ਨਾਲ ਸੀਜੇਆਈ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹਦੇ ਉੱਤੇ ਕੇਸ ਕਰਨਾ ਬਣਦਾ, ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਇਸ ਸ਼ਖਸ ਦੇ ਉੱਤੇ ਜਿਸ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਧਾਂਦਲੀ ਕਰਨ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਗਈ ਹੈ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਦੁਬਾਰਾ 2 ਵਜੇ ਸੁਣਵਾਈ ਹੋਣੀ ਹੈ ਇਸ ਕੇਸ ਦੇ ਉੱਤੇ ਤੇ ਸੁਣਵਾਈ ਉਹਨਾਂ ਤੱਥਾਂ ਨੂੰ ਲੈ ਕੇ ਹੋਏਗੀ ਜਿਨ੍ਹਾਂ ਦੀ ਮੰਗ ਕੀਤੀ ਜਾ ਰਹੀ ਸੀ ਲੰਮੇ ਸਮੇਂ ਤੋਂ। ਕਾਂਗਰਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ, ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ। ਆਖਿਆ ਜਾ ਰਿਹਾ ਸੀ ਕਿ ਬੈਲਟ ਪੇਪਰਾਂ ਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਫਿਰ ਅੱਜ ਹਾਈ ਕੋਰਟ ਦੇ ਵਿੱਚ ਜਿਹੜੇ ਬੈਲਟ ਪੇਪਰ ਸਾਂਭ ਕੇ ਰੱਖੇ ਹੋਏ ਸੀ, ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ। ਬੀਤੇ ਦਿਨੀ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਬੈਲਟ ਪੇਪਰ ਲੈ ਕੇ ਆਂਦੇ ਜਾਣ ਤੇ ਨਾਲ ਦੀ ਨਾਲ ਵੀਡੀਓ ਰਿਕਾਰਡਿੰਗ ਹੈ ਜਿਹੜੀ ਐਨ ਮੌਕੇ ਦੀ, ਉਹ ਵੀ ਲੈ ਕੇ ਆਈ ਜਾਵੇ, ਉਹਨਾਂ ਦੀ ਜਾਂਚ ਕੀਤੀ ਜਾਏਗੀ, ਪੜਤਾਲ ਕੀਤੀ ਜਾਣੀ ਹੈ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਕੇ ਅਗਲਾ ਜਿਹੜਾ ਫੈਸਲਾ ਉਹ ਤੈਅ ਕੀਤਾ ਜਾਣਾ। ਦੱਸ ਦਿੰਦੇ ਆ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਚੋਣਾਂ ਹੋਣ ਤੋਂ ਬਾਅਦ ਜਿੱਥੇ ਪਹਿਲਾਂ ਇਹ ਸਾਫ਼ ਦਿਖਾਈ ਦੇ ਰਿਹਾ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਸਾਂਝਾ ਉਮੀਦਵਾਰ ਆ ਉਹ ਮੇਅਰ ਬਣੇਗਾ, ਕਿਉਂਕਿ ਜਿਹੜੀਆਂ ਵੋਟਾਂ ਨੇ ਉਹਨਾਂ ਦੀ ਗਿਣਤੀ, ਜ਼ਿਆਦਾਤਰ ਗਿਣਤੀ ਆਮ ਆਦਮੀ ਪਾਰਟੀ ਦੇ ਮੇਅਰ ਉਮੀਦਵਾਰ ਦੇ ਹੱਕ ਦੇ ਵਿੱਚ ਜਾਂਦੀ ਸੀ ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਕੋਲੇ ਬਹੁਤ ਘੱਟ ਗਿਣਤੀ ਦੇ ਵਿੱਚ ਵੋਟਾਂ ਸੀ। ਤਾਂ ਫਿਰ ਐਨ ਮੌਕੇ ਦੇ ਉੱਤੇ ਹਾਲਾਤ ਪਲਟ ਜਾਂਦੇ ਨੇ, 8 ਵੋਟਾਂ ਕੈਂਸਲ ਕਰ ਦਿੱਤੀਆਂ ਜਾਂਦੀਆਂ ਨੇ ਕਿਉਂਕਿ ਉਹਨਾਂ ਦੇ ਉੱਤੇ ਨਿਸ਼ਾਨੀ ਲੱਗੀ ਹੋਈ ਸੀ ਤੇ 8 ਵੋਟਾਂ ਕੈਂਸਲ ਕਰਨ ਤੋਂ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋ ਜਾਂਦੀ ਹੈ ਤੇ ਆਪਣੇ ਮੇਅਰ ਉਮੀਦਵਾਰ ਨੂੰ ਮੇਅਰ ਦੀ ਕੁਰਸੀ ਦੇ ਉੱਤੇ ਉਹਨਾਂ ਦੇ ਵੱਲੋਂ ਬਿਠਾ ਦਿੱਤਾ ਜਾਂਦਾ। ਪਰ ਐਨ ਮੌਕੇ ਦੇ ਉੱਤੇ ਧਾਂਦਲੀ ਕੀਤੇ ਜਾਣ ਦੇ ਦੋਸ਼ ਲੱਗਦੇ ਹੈ ਕਾਂਗਰਸ ਦੇ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਆਖਿਆ ਜਾਂਦਾ ਹੈ ਕਿ ਜਾਣਬੁੱਝ ਕੇ ਗਲਤੀ ਮਾਰੀ, ਨਿਸ਼ਾਨੀ ਮਾਰੀ ਗਈ ਹੈ ਬੈਲਟ ਪੇਪਰਾਂ ਦੇ ਉੱਤੇ। ਉਸ ਪੈਨ ਦੀ ਸਿਆਹੀ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਜਿਹੜੇ ਪੈਨ ਦੇ ਨਾਲ ਸਿਗਨੇਚਰ ਕੀਤੇ ਗਏ ਆ, ਕੀ ਉਸੇ ਪੈਨ ਦੇ ਨਾਲ ਨਿਸ਼ਾਨੀਆਂ ਲਗਾਈਆਂ ਗਈਆਂ ਨੇ ਜਾਂ ਫਿਰ ਕਿਸੇ ਹੋਰ ਪੈਨ ਦੇ ਨਾਲ ਨਿਸ਼ਾਨੀ ਲਗਾਈ ਗਈ ਹੈ ਜਾਂ ਫਿਰ ਕੋਈ ਹੋਰ ਸਿਆਹੀ ਲੱਗੀ ਹੋਈ ਹੈ। ਤਾਂ ਇਸੇ ਚੀਜ਼ ਨੂੰ ਲੈ ਕੇ ਜਿਹੜੀ ਮੰਗ ਲਗਾਤਾਰ ਕੀਤੀ ਜਾ ਰਹੀ ਸੀ, ਤਾਂ ਫਿਰ ਦੋ ਵਾਰ ਸੁਣਵਾਈ ਹੋਣ ਤੋਂ ਬਾਅਦ ਹੁਣ ਤੀਜਾ ਸਮਾਂ ਉਹ ਆ ਗਿਆ ਜਦੋਂ ਬੈਲਟ ਪੇਪਰ ਖੁਦ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਸੱਚ ਬੋਲਣਗੇ। ਬੈਲਟ ਪੇਪਰਾਂ ਦੇ ਵਿੱਚੋਂ ਸੱਚ ਹੈ ਜਿਹੜਾ ਉਹ ਬਾਹਰ ਕੱਢਿਆ ਜਾਏਗਾ। ਅੱਜ ਦਾ ਦਿਨ ਤੈਅ ਕੀਤਾ ਗਿਆ ਸੀ, ਅਹਿਮ ਮੰਨ ਸਕਦੇ ਹਾਂ ਅਸੀਂ ਮੇਅਰ ਚੋਣਾਂ ਦੇ ਕੇਸ ਦੇ ਵਿੱਚ ਸੁਣਵਾਈ ਦੇ ਲਈ ਇਸ ਦਿਨ ਨੂੰ, ਕਿਉਂਕਿ ਅੱਜ ਬੈਲਟ ਪੇਪਰਾਂ ਦੀ ਜਾਂਚ ਹੋਣੀ ਹੈ, ਵੀਡੀਓ ਦੀ ਜਾਂਚ ਹੋਣੀ ਹੈ, ਜਿਹੜੀ ਰਿਕਾਰਡਿੰਗ ਕੀਤੀ ਗਈ ਹੈ ਉਹਦੀ ਜਾਂਚ ਹੋਣੀ ਹੈ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਇੱਕ ਵੀਡੀਓ ਪਹਿਲਾਂ ਵੀ ਦੇਖਿਆ ਗਿਆ ਸੀ ਜਿਸ ਦੇ ਉੱਤੇ ਅਨਿਲ ਮਸੀਹ ਦੀ ਝਾੜ ਝੰਬ ਕੀਤੀ ਗਈ ਸੀ, ਕਿਉਂਕਿ ਅਨਿਲ ਮਸੀਹ ਜਦੋਂ ਸਿਗਨੇਚਰ ਕਰਦੇ ਆ ਤਾਂ ਫਿਰ ਉਹ ਆਪਣੇ ਲੈਫਟ ਸਾਈਡ ਅੱਪਰ ਕਾਰਨਰ ਦੇ ਵਿੱਚ ਲੱਗੇ ਹੋਏ ਕੈਮਰੇ ਦੇ ਵੱਲ ਇਸ ਤਰੀਕੇ ਦੇ ਨਾਲ ਝਾਕਦੇ ਨੇ ਜਿਵੇਂ ਉਹ ਕੋਈ ਗਲਤੀ ਕਰ ਰਹੇ ਹੋਣ। ਤਾਂ ਫਿਰ ਇਸੇ ਚੀਜ਼ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਇੱਕ ਟਿੱਪਣੀ ਕੀਤੀ। ਉਹਨਾਂ ਆਖਿਆ ਕਿ ਕੀ ਇਹ ਬੰਦਾ ਭਗੌੜਾ ਹੈ ਜਿਹੜਾ ਬਾਰ-ਬਾਰ ਕੈਮਰਿਆਂ ਦੇ ਵੱਲ ਦੇਖ ਰਿਹਾ ਤੇ ਆਪਣਾ ਕੰਮ ਨਹੀਂ ਕਰ ਰਿਹਾ? ਤਾਂ ਫਿਰ ਉਸ ਵੇਲੇ ਵੀ ਅਨਿਲ ਮਸੀਹ ਤੇ ਕਾਰਵਾਈ ਕਰਨ ਦੀ ਗੱਲ ਆਖੀ ਗਈ ਸੀ। ਤਾਂ ਇੱਕ ਵੀਡੀਓ ਉਸ ਵੇਲੇ ਜਨਤਕ ਕਰ ਦਿੱਤੀ ਗਈ ਸੀ ਜਿਹਦੇ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਅਨਿਲ ਮਸੀਹ ਕੈਮਰੇ ਦੇ ਵੱਲ ਨੂੰ ਝਾਕ ਰਹੇ ਨੇ। ਹਾਲਾਂਕਿ ਉਹਨਾਂ ਦਾ ਝਾਕਣਾ ਬਣਦਾ ਨਹੀਂ ਸੀ, ਉਹਨਾਂ ਦਾ ਆਪਣੇ ਕੰਮ ਦੇ ਵਿੱਚ, ਆਪਣੇ ਸਿਗਨੇਚਰਾਂ ਦੇ ਵਿੱਚ ਧਿਆਨ ਹੋਣਾ ਚਾਹੀਦਾ ਸੀ, ਪਰ ਉਹਨਾਂ ਦਾ ਧਿਆਨ ਵਾਰ-ਵਾਰ ਕੈਮਰੇ ਦੇ ਵੱਲ ਜਾ ਰਿਹਾ ਸੀ, ਜਿਸ ਤੋਂ ਬਾਅਦ ਦੇ ਵਿੱਚ ਇਹ ਦੋਸ਼ ਲੱਗਣੇ ਸ਼ੁਰੂ ਹੋਏ ਸੀ ਕਿ ਇਹਨਾਂ ਨੇ ਸੱਚਮੁੱਚ ਹੀ ਧਾਂਦਲੀ ਕੀਤੀ ਆ। ਤਾਂ ਫਿਰ ਹੁਣ ਇੱਕ ਵਾਰ ਫਿਰ ਤੋਂ ਪੂਰੀ ਦੀ ਪੂਰੀ ਵੀਡੀਓ ਰਿਕਾਰਡਿੰਗ ਦੀ ਜਾਂਚ ਕੀਤੀ ਜਾਣੀ ਹੈ। ਅੱਜ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦੁਪਹਿਰ 2 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਪੂਰੇ ਮਾਮਲੇ ਦੀ ਸੁਣਵਾਈ ਹੋਏਗੀ ਤੇ ਦੂਜੇ ਪਾਸੇ ਬੈਲਟ ਪੇਪਰ ਵੀ ਮੰਗਵਾ ਲਏ ਗਏ ਨੇ, ਜਿਹੜੇ ਉਸ ਦਿਨ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦੇ ਦਿੱਤਾ ਸੀ ਕਿ ਉਹ ਜਲਦੀ ਤੋਂ ਜਲਦੀ ਮਾਨਯੋਗ ਹਾਈ ਕੋਰਟ ਦੀ ਸੰਬੰਧਿਤ ਬੈਂਚ ਦੇ ਕੋਲ ਜਮ੍ਹਾਂ ਕਰਵਾ ਦਿੱਤੇ ਜਾਣ। ਉੱਥੇ ਉਹ ਜਮ੍ਹਾਂ ਕਰਵਾ ਦਿੱਤੇ ਗਏ ਸੀ। ਅੱਜ ਉਹਨਾਂ ਨੂੰ ਵਾਪਸ ਮੰਗਵਾਇਆ ਗਿਆ ਹੈ। ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ ਤੇ ਉੱਥੇ ਮਾਨਯੋਗ ਜੱਜ ਸਾਹਿਬਾਨ ਨੇ ਜਿਹੜੇ ਉਹ ਪੂਰੀ ਉਹਦੀ ਜਾਂਚ ਪੜਤਾਲ ਕਰਨਗੇ, ਘੋਖ ਕਰਨਗੇ ਤੇ ਦੇਖਣਗੇ ਕਿ ਕੀ ਸੱਚਮੁੱਚ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ, ਕੀ ਉਹਨਾਂ ਦੀ ਸਿਹਾਈ ਮੈਚ ਕਰਦੀ ਹੈ ਸਿਗਨੇਚਰ ਵਾਲੇ ਪੈਨ ਦੀ ਸਿਹਾਈ ਦੇ ਨਾਲ, ਤੇ ਜਾਂ ਫਿਰ ਇਹ ਜਿਹੜੀ ਸਿਹਾਈ ਲੱਗੀ ਹੋਈ ਹੈ ਨਿਸ਼ਾਨੀਆਂ ਦੀ, ਇਹ ਕਿਸੇ ਹੋਰ ਪਾਸਿਓਂ ਆਈ ਹੈ। ਤਾਂ ਅੱਜ ਅਹਿਮ ਦਿਨ ਕਹਿ ਸਕਦੇ ਹਾਂ ਚੰਡੀਗੜ੍ਹ ਮੇਅਰ ਚੋਣਾਂ ਦੇ ਕੇਸ ਦੇ ਲਈ, ਕਿਉਂਕਿ ਅੱਜ ਪਾਰ ਨਿਤਾਰਾ ਹੋ ਜਾਣਾ ਹੈ, ਇਸ ਤਰੀਕੇ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ।